ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਗੁਰਬਾਣੀ ਦਾ ਜਾਪ ਕਰ ਰਹੇ ਨੇ। ਸਭ ਖਲੋਤੇ ਹੋਏ ਗੁਰੂ ਕੇ ਸਿੰਘ ਨੇ ਸਾਰੀ ਦਾਸਤਾਨ ਸ਼੍ਰੀ ਅੰਮ੍ਰਿਤਸਰ ਦੀ ਧਰਤੀ ਦੀ ਦੱਸੀ ਕਿ ਬਾਬਾ ਦੀਪ ਸਿੰਘ ਜੀ ਨੇ ਕਿ ਕਿਵੇਂ ਅਬਦਾਲੀ ਉੱਤੇ ਕਹਿਰ ਕਮਾ ਰਿਆ, ਕਿਵੇਂ ਜ਼ੁਲਮ ਕਮਾ ਰਿਆ। ਮਾਲਾ ਵਾਲਾ ਹੱਥ ਦੋ ਧਾਰੇ ਖੰਡੇ ਤੇ ਆਇਆ ਤੇ ਬਾਬਾ ਜੀ ਨੇ ਐਲਾਨ ਕਰ ਦਿੱਤਾ, ਖਾਲਸਾ ਜੀ, ਸ਼ਾਮ ਦੇ ਦੀਵਾਨ ਵਿੱਚ ਜਿੰਨੇ ਸਿੰਘ ਇਕੱਤਰ ਹੋ ਸਕਦੇ ਨੇ ਹੋ, ਬਾਕੀ ਸਿੰਘਾਂ ਨੂੰ ਖਬਰਾਂ ਪਹੁੰਚਾਓ, ਕੱਲ ਅੰਮ੍ਰਿਤ ਵੇਲੇ ਗੁਰੂ ਕਾਂਸ਼ੀ ਤੋਂ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਅੰਮ੍ਰਿਤਸਰ ਵੱਲ ਚੜ੍ਹਾਈ ਕਰ ਦਿੱਤੀ ਜਾਵੇਗੀ। ਜੇ ਅੱਜ ਦਾ ਜਥੇਦਾਰ, ਉਸ ਵੇਲੇ ਦਾ ਹੈੱਡਕੁਆਟਰ, ਉਸ ਵੇਲੇ ਦੀ ਸੁਪਰੀਮ ਪਾਵਰ ਸਿੱਖ ਕੌਮ ਦੀ ਉਹ ਤਖਤ ਸ੍ਰੀ ਦਮਦਮਾ ਸਾਹਿਬ ਸੀ, ਜਿਹਦੇ ਜਥੇਦਾਰ ਜਥੇਦਾਰ ਬਾਬਾ ਦੀਪ ਸਿੰਘ ਜੀ। ਤੇ ਜੇ ਅੱਜ ਦਾ ਕੋਈ ਸਾਡਾ ਆਗੂ ਹੁੰਦਾ, ਉਹਨੇ ਕਹਿਣਾ ਸੀ ਸਬ ਕਮੇਟੀ ਬਣਾ ਦਈਏ ਜਾਂ ਆਹ ਬੰਦਿਆਂ ਨੂੰ ਮੈਂ ਪੜਤਾਲ ਤੇ ਲਾ ਦਿੱਤਾ ਏ, ਪੜਤਾਲ ਕਰਕੇ ਆਉਣਗੇ ਕਿ ਅੰਮ੍ਰਿਤਸਰ ਦੇ ਵਿੱਚ ਬੇਅਦਬੀ ਹੋ ਰਹੀ ਹੈ ਕਿ ਨਹੀਂ ਹੋ ਰਹੀ। ਨਹੀਂ, ਬਾਬਾ ਦੀਪ ਸਿੰਘ ਵਰਗੀ ਲੀਡਰਸ਼ਿਪ, ਬਾਬਾ ਦੀਪ ਸਿੰਘ ਵਰਗੀ ਜਥੇਦਾਰੀ ਹਰ ਬੰਦੇ ਦੇ ਵੱਸ ਦਾ ਕੰਮ ਨਹੀਂ।